ਕੁਝ ਲੋਕ ਜ਼ਖਮੀ ਹੋਏ ਦੱਸਦੇ ਆ।
ਨੰਗਲ ਦੇ ਨਾਲ ਲੱਗਦੇ ਪਿੰਡ ਬ੍ਰਹਮਪੁਰ ਦੇ ਕੋਲ ਨੰਗਲ ਚੰਡੀਗੜ੍ਹ ਮੁੱਖ ਸੜਕ ਤੇ ਬੱਸ ਤੇ ਅਰਟਿਕਾ ਕਾਰ ਦੀ ਆਹਮਣੇ ਸਾਹਮਣੇ ਟੱਕਰ ਹੋ ਗਈ। ਇਸ ਸੜਕ ਹਾਦਸੇ ਵਿੱਚ ਅਰਟਿਕਾ ਗੱਡੀ 'ਚ ਸਵਾਰ ਕੁੱਲ ਛੇ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਤੇ ਨੰਗਲ ਪੁਲਿਸ ਦੀ ਟੀਮ ਨੇ ਜ਼ਖਮੀਆਂ ਨੂੰ ਨੰਗਲ ਦੇ ਸਿਵਲ ਹਸਪਤਾਲ ਪਹੁੰਚਾਇਆ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਨੌਜਵਾਨ ਦੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ। ਬਾਕੀ ਚਾਰ ਵਿਅਕਤੀਆਂ ਨੂੰ ਨੰਗਲ ਦੇ ਸਿਵਲ ਹਸਪਤਾਲ ਵੱਲੋਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਚੰਡੀਗੜ੍ਹ ਰੈਫਰ ਕੀਤਾ ਗਿਆ। ਦੱਸ ਦਈਏ ਕਿ ਏ ਐਨ ਹੋਲੀਡੇਜ ਪ੍ਰਾਈਵੇਟ ਬੱਸ ਜੋ ਕਿ ਹਿਮਾਚਲ ਦੇ ਮਕਲੋਟਗੰਜ ਤੋਂ ਦਿੱਲੀ ਏਅਰਪੋਰਟ ਜਾ ਰਹੀ ਸੀ ਤੇ ਅਰਟਿਕਾ ਕਾਰ ਦਿੱਲੀ ਤੋਂ ਹਿਮਾਚਲ ਵੱਲ ਜਾ ਰਹੀ ਸੀ। ਬੱਸ ਵਿੱਚ ਸਵਾਰ ਸਾਰੀਆਂ ਸਵਾਰੀਆਂ ਠੀਕ ਦੱਸੀ ਜਾ ਰਹੀਆਂ ਨੇ। ਹਾਲਾਂਕਿ ਐਕਸੀਡੈਂਟ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ, ਪਰ ਲੱਗਦਾ ਹੈ ਕਿ ਤੇਜ਼ ਰਫ਼ਤਾਰ ਤੇ ਓਵਰਟੇਕਿੰਗ ਦੇ ਕਰਕੇ ਹੀ ਇਹ ਹਾਦਸਾ ਹੋਇਆ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਹੌਲੀ ਹੌਲੀ।
ਭਾਜੀ, ਜਦੋਂ ਆਪਾਂ ਮੈਂ ਔਰ ਮੇਰਾ ਭਾਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ, ਜਦੋਂ ਆਪਾਂ ਅ, ਬ੍ਰਹਮਪੁਰ ਪੁੱਜੇ ਆ ਜੀ ਆ ਕੇ ਬ੍ਰਹਮਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ ਲੱਗਿਆ ਸੀ।
ਚੱਲਦਾ ਪਿਆ।
ਅਸੀਂ ਦੇਖਿਆ ਆ ਕੇ ਵੀ ਕੋਈ ਕਾਰਨ ਨਾ ਹੋਵੇ। ਅਸੀਂ ਮੈਂ ਔਰ ਮੇਰਾ ਭਾਈ ਸੈਣੀ ਸਾਹਿਬ ਅਸੀਂ ਵਾਪਸ ਜਦੋਂ ਅੱਗੇ ਨੂੰ ਆਏ, ਥੋੜਾ ਅੱਗੇ ਜਾ ਕੇ ਨੰਗਲ ਵੱਲੋਂ ਜਦੋਂ ਪਹੁੰਚੇ ਤਾਂ ਇਹ ਉਦੋਂ ਗੱਡੀ ਇੱਕ ਵੱਜੀ ਹੋਈ ਸੀਗੀ, ਛੋਟੀ ਗੱਡੀ ਜੀ, ਟੈਕਸੀ ਗੱਡੀ ਸੀ ਮੇਬੀ ਕਿਹੜੀ ਸੀ ਜੀ, ਸਵਾਰੀਆਂ ਵਾਲੀ, ਉਹ ਵੱਜੀ ਬੱਸ ਦੇ ਵਿੱਚ ਵੱਜੀ ਸੀ।
ਅੱਛਾ, ਹਾਂ ਹਾਂ, ਅੱਛਾ,
ਜਦੋਂ ਜਦੋਂ ਆਪਾਂ ਦੇਖ ਦੇਖੀ ਆ ਕੇ ਜੀ, ਤਾਂ ਉਦੋਂ ਮੌਜੂਦਾ ਹੋਏਗਾ ਜੀ, ਇੱਕ ਇੱਕ ਡਰਾਈਵਰ ਗੱਡੀ ਫਸਿਆ ਹੋਇਆ ਸੀਗਾ ਜੀ।
ਠੀਕ ਹੈ, ਠੀਕ ਹੈ, ਹਾਂ,
ਠੀਕ ਹੈ ਜੀ। ਜਿਹੜੀ ਲੇਡੀ ਸੀਗੀ ਜੀ, ਇੱਕ ਲੇਡੀ ਪਿੱਛੇ ਬੈਠੀ ਸੀ,
ਅੱਛਾ,
ਦੋ ਜਣੇ ਸੀਗੇ ਜੀ। ਡਰਾਈਵਰ ਵਿੱਚੋਂ ਠੀਕ ਨਿਕਲਿਆ ਜੀ, ਬਟ ਜਿਹੜੀ ਲੇਡੀ ਸੀਗੀ ਜੀ, ਉਹ ਮੈਨੂੰ ਲੱਗਦਾ ਕਿ ਚਲੋ
ਹਾਂ,
ਆ ਬੱਸ ਦੇ ਪਿੱਛੇ ਲੈ ਆਣ, ਬੱਸ ਸਾਈਡ ਤੇ ਲਿਆ।
ਬਾਕੀ ਰੱਬ ਜਾਣਦਾ ਜੀ, ਪਰ ਲੇਡੀ ਮੌਕੇ ਡੈਥ ਸੀਗੀ ਜੀ ਮੌਕੇ।
ਬੱਸ ਦੇ ਪਿੱਛੇ ਲਾ
ਠੀਕ ਹੈ,
ਹਾਂਜੀ। ਸੋ ਬੇਨਤੀ ਹੈ ਜੀ ਕਿ ਜਿਹੜਾ ਰੋਡ ਹੈ ਜੀ, ਜਲਦੀ ਤੋਂ ਜਲਦੀ ਡਬਲ ਕੀਤਾ ਜਾਵੇ, ਨਹੀਂ ਤਾਂ ਹਰੇਕ ਦੇ ਪਰਿਵਾਰ ਉੱਜੜਨੇ ਜੀ, ਮਾਵਾਂ ਦੇ ਪੁੱਤ ਮਰਿਆ ਕਰਦੇ ਜੀ।
ਹਾਂ, ਠੀਕ ਹੈ,
ਠੀਕ ਹੈ ਜੀ। ਸੋ ਇਹ ਬੇਨਤੀ ਹੈ ਜੀ ਸਾਡੀ, ਪ੍ਰਵਾਨ ਕੀਤੀ ਜਾਵੇ।
ਤੇ ਪਹੁੰਚ ਕੇ ਦੇਖਿਆ ਜੀ, ਐਕਸੀਡੈਂਟ ਇੱਕ ਵੋਲਵੋ ਬੱਸ ਦਾ ਤੇ ਇੱਕ ਅਰਟਿਕਾ ਗੱਡੀ ਜਿਹੜੀ ਆ ਉਹ ਸਾਹਮਣੇ ਖੜੀ ਹੈ, ਜਿਹਦਾ ਐਕਸੀਡੈਂਟ ਹੋਇਆ।
ਹਾਂ।
ਗੱਡੀ ਵਿੱਚ ਕਾਫੀ ਅ, ਤਿੰਨ ਜਵਾਨ ਜ਼ਖਮੀ ਰਹੇ।
ਹਾਂ,
ਇੱਕ ਦੀ ਮੌਕੇ ਤੇ ਡੈਥ ਹੋ ਗਈ, ਵੈਸੇ ਐਂਬੂਲੈਂਸ ਭੇਜ ਦਿੱਤਾ ਉਹਨਾਂ ਨੂੰ ਹਸਪੀਟਲ ਸਿਵਲ ਹਸਪੀਟਲ ਨੰਗਲ।
ਕਿੰਨੇ ਬੰਦੇ ਸਵਾਰੀ ਸੀ ਗੱਡੀ 'ਚ, ਕਾਰ?
ਚਾਰ।
ਅੱਛਾ ਜੀ, ਤੇ ਸਾਰਿਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ ਹਾਂਜੀ ਹਾਂਜੀ।
ਬਾਕੀ ਬੱਸ?
ਇਹ ਜੋਲੀ ਬ੍ਰਹਮਪੁਰ ਪੈਂਦਾ ਜੀ ਜਗ੍ਹਾ ਦਾ ਨਾਮ, ਤੇ ਕਿਹੜਾ ਐਕਸੀਡੈਂਟ ਹੋਇਆ ਹੈ, ਬੱਸ ਤੁਹਾਡੇ ਸਾਹਮਣੇ ਹੀ ਹੈ ਤੇ ਇੱਕ ਅਰਟਿਕਾ ਗੱਡੀ ਹੈ, ਇਹਦੇ ਨਾਲ ਤੇ ਕਾ- ਕਾਫੀ ਨੁਕਸਾਨ ਹੋਇਆ ਹੈ ਤੇ ਰੋਡ ਵੀ ਜਿਹੜਾ ਹੈਗਾ ਇਸ ਕਰਕੇ ਬਲੌਕ ਹੋ ਗਿਆ ਤੇ ਪਤਾ ਲੱਗਿਆ ਕਿ ਇੱਕ ਲੇਡੀ ਦੀ ਡੈਥ ਹੋਈ ਹੈ।
ਹਾਂਜੀ ਹਾਂਜੀ, ਠੀਕ।
ਬਾਕੀ ਹਲੇ ਜਿਹੜਾ ਹੈਗਾ ਮੈਂ ਮੌਕੇ ਤੇ ਹੀ ਹੈ, ਐਗਜ਼ੈਕਟ ਨਹੀਂ ਪਤਾ ਕਿੰਨੇ ਬੰਦੇ ਇੰਜਰਡ ਹੋਏ ਨੇ, ਉਹ ਜਿਹੜੀ ਹੈਗੀ ਆਪਾਂ ਨੂੰ ਬਾਅਦ ਚ ਜਿਹੜੀ ਇਨਫੋਰਮੇਸ਼ਨ ਆਊਗੀ ਉਹਦੇ ਆਧਾਰ ਤੇ ਪਤਾ ਲੱਗੂ।
ਠੀਕ।
ਇਹ ਆ ਜੀ, ਦੇਖੋ ਸਪੀਡ ਜਿਹੜੀ ਹੈਗੀ, ਰਫਤਾਰੀ ਐਕਸੀਡੈਂਟ ਦੇ ਕਾਰਨ ਹੈ ਤੇ ਐਕਸੀਡੈਂਟ ਨਾਲ ਮੌਤਾਂ ਦਾ ਜਿਹੜਾ ਹੈਗਾ ਸਿਲਸਿਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ ਰਹਿੰਦਾ, ਤਾਂ ਇਸ ਲਈ ਮੇਰੀ ਇਹੀ ਅਪੀਲ ਹੈ ਰਾਤ ਨੂੰ ਧਿਆਨ ਨਾਲ, ਕਾਹਲੀ ਦੀ ਬਜਾਏ ਆਰਾਮ ਨਾਲ ਜਿਹੜੀ ਟ੍ਰੈਫਿਕ ਮਤਲਬ ਗੱਡੀ ਚਲਾਈ ਜਾਵੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਇਹ ਬੰਦੇ ਆਏ ਸੀ ਜੀ, ਉਹ 'ਚੋਂ ਦੋ ਦੀ ਡੈਥ ਹੋ ਗਈ ਹੈ, ਇੱਕ ਦੀ ਜਸਟ ਆਉਂਦੇ ਹੀ ਹੋ ਗਈ ਅਤੇ ਇੱਕ ਜਿਹੜੇ ਪਹਿਲੇ ਡੈ ਡੈਡ ਹੀ ਆਏ ਸੀ ਸਾਡੇ ਕੋਲ, ਅਤੇ ਵਿੱਚ ਬਾਕੀ ਦੋ ਦੇ ਜਿਹੜੀਆਂ ਮਾਮੂਲੀ ਸੱਟਾਂ ਸੀ, ਉਹਨਾਂ ਨੂੰ ਫਿਰ ਵੀ ਜਿਹੜਾ ਆਈ ਓਪੀਨੀਅਨ ਲਈ ਭੇਜਿਆ ਗਿਆ ਚੰਡੀਗੜ੍ਹ, ਅਤੇ ਇੱਕ ਜਿਹੜਾ ਪੇਸ਼ੈਂਟ ਸੀਰੀਅਸ ਹੈ ਉਹਨੂੰ ਵੀ ਬੱਤੀ ਭੇਜਿਆ ਗਿਆ। ਨਹੀਂ ਨਹੀਂ, ਮੌਤ ਜਿਨ੍ਹਾਂ ਦੀ ਹੋਈ ਹੈ ਉਹ ਹੈਗੇ ਆ ਸੁਮਨ ਵਾਈਫ ਆਫ ਰਜੇਸ਼, ਇਹ ਜਵਾਲੀ ਡਿਸਟ੍ਰਿਕਟ ਕਾਂਗੜਾ ਦੇ ਰਹਿਣ ਵਾਲੇ ਸੀ, ਅਤੇ ਇੱਕ ਹੈਗੇ ਆ ਵਾਸੂ, ਇਹ ਵੀ ਜਵਾਲੀ ਕਾਂਗੜਾ ਦੇ ਰਹਿਣ ਵਾਲੇ।
ਅੱਛਾ। ਹੂੰ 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 ਇਹ ਕਿੰਨੀ ਕੁ ਆਯੂ ਹੈ ਇਹਨਾਂ ਦੀ?
ਮੁੰਡੇ ਦੀ ਤਾਂ ਅਠਾਰਾਂ ਸਾਲ ਸੀ ਅਤੇ ਜਿਹੜੇ ਦੂਸਰੇ ਲੇਡੀ ਸੀ ਡੈਥ ਜਿਨ੍ਹਾਂ ਦੀ ਹੋਈ ਉਹਨਾਂ ਦੀ ਪੰਜਾਹ ਸਾਲ ਸੀ।
ਹਾਂ। ਇਹ।